ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਕਿ ਅੱਜ ਕਾਲਾ ਦਿਵਸ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ। ਕਿਸਾਨਾਂ ਦੀ ਜਿਹੜੀ ਮੌਤ ਹੋਈ ਹੈ ਖਨੌਰੀ ਬਾਰਡਰ ਤੇ, ਉਸ ਨੂੰ ਲੈ ਕੇ ਔਰ ਜਿਹੜੇ ਮੁ- ਮੁੱਦੇ ਹੈ ਕਿਸਾਨਾਂ ਦੇ, ਉਸ ਤੇ ਹਰਿਆਣਾ ਪੁਲਿਸ ਵੱਲੋਂ ਜਿਹੜੇ ਕਿਸਾਨਾਂ ਤੇ ਜਿਹੜੇ ਨਾ ਆਰੋਪ ਹੈ, ਕਹਿਣਾ ਹੈ ਵੀ ਉਹਨਾਂ ਨੇ ਤ- ਪੁਲਿਸ ਵੱਲੋਂ ਹਰਿਆਣਾ ਦੀ ਕਿਸਾਨਾਂ ਤੇ ਜਿਹੜੇ ਜ਼ੁਲਮ ਢਾਏ ਜਾ ਰਹੇ ਹੈ, ਉਸ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਦੇਸ਼ ਦੇ ਵਿੱਚ ਸਰਕਾਰ ਦੇ ਪੁਤਲੇ ਸਾੜ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਮਾਣਾ ਤਹਿਸੀਲ ਕੰਪਲੈਕਸ ਦੇ ਸਾਹਮਣੇ ਕਰੀਬ ਬਾਰਾਂ ਵਜੇ ਕਿਸਾਨਾਂ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ।
ਅੱਜ ਜੀ ਸੰਯੁਕਤ ਮੋਰਚੇ ਦੀ ਗੱਲ ਕਾਲ ਆਈ ਸੀ, ਜੋ ਮੀਟਿੰਗ ਹੋਈ ਸੀ, ਜੋ ਮੁੱਦਾ ਇਹ ਆ ਵੀ ਕੱਲ ਜਿਹੜਾ ਅਤਿਆਚਾਰ ਕੀਤਾ ਸਰਕਾਰ ਨੇ, ਉਹਦੇ ਖਿਲਾਫ ਸੰਯੁਕਤ ਮੋਰਚੇ ਦੀ ਸਾਰੇ ਭਾਰਤ ਦੇ ਵਿੱਚ ਅਮਿਤ ਸ਼ਾਹ ਤੇ ਮੋਦੀ ਤੇ ਖੱਟਰ ਦੇ ਪੁਤਲਾ ਫੂਕਣ ਦਾ ਜੋ ਸੰਯੁਕਤ ਮੋਰਚੇ ਦਾ ਐਲਾਨ ਸੀ, ਉਹ ਅੱਜ ਅਸੀਂ ਉਹ ਐਲਾਨ ਤੇ ਪੁਤਲਾ ਫੂਕਣ ਲਈ ਅੱਜ ਆਏ ਹਾਂ ਉਰੇ ਚੌਂਕ ਦੇ ਵਿੱਚ।
ਮੇਰਾ ਇਹ ਕਹਿਣਾ ਜੀ, ਜਿਹੜੀ ਸਭ ਤੋਂ ਵੱਡੀ ਨਿੰਦਿਆਯੋਗ ਜੋ ਸਾਡਾ ਉੱਥੇ ਸ਼ਹੀਦ ਹੋਏ ਨੇ ਕਿਸਾਨ, ਸਭ ਤੋਂ ਵੱਡੋ ਸਰਕਾਰਾਂ ਦੀ ਅਸੀਂ ਨਿਖੇਧੀ ਕਰਦੇ ਆ। ਜਿਹੜੇ ਸਾਡੇ ਅਹ, ਕਿਸਾਨ ਸ਼ਹੀਦ ਹੋ ਰਹੇ ਨੇ, ਸਾਨੂੰ ਸਰਕਾਰਾਂ ਤੋਂ ਜਿਹੜੀ ਉਮੀਦ ਨਹੀਂ ਸੀ, ਬਹੁਤ ਜ਼ਿਆਦਾ ਅਹ, ਸਾਡੇ ਤੇ ਮਾੜਾ ਕੰਮ ਕਰਿਆ ਕਿਸਾਨਾਂ।
ਅ, ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਗਭਗ ਸਾਰੇ ਭਾਰਤ ਦੇ ਵਿੱਚ ਅ, ਅ, ਮੋਦੀ ਮੋਦੀ ਦਾ ਤੇ ਅਮਿਤ ਸ਼ਾਹ ਤੇ ਖੱਟਰ ਦਾ ਪੁਤਲਾ ਫੂਕ ਰਹੇ ਹਾਂ, ਕਿਉਂਕਿ ਇੱਕ ਪਾਸੇ ਤਾਂ ਦੇਖੋ ਅ, ਇਹ ਕਿਹਾ ਜਾਂਦਾ ਕਿ ਭਾਰਤ ਇੱਕ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ, ਪਰ ਲੋਕਤੰਤਰ ਦੇ ਵਿੱਚ ਹੀ ਸਾਡੇ ਸੰਵਿਧਾਨਕ ਹੱਕ ਹੈ ਜਿਹੜਾ ਕਿ ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰ ਸਕਦੇ ਹਾਂ, ਪਰ ਖੱਟਰ ਸਰਕਾਰ ਨੇ ਰੋਡ ਦੇ ਉੱਪਰ ਵੱਡੀਆਂ ਵੱਡੀਆਂ ਕੰਧਾਂ ਕੱਢ ਕੇ, ਦੀਵਾਰਾਂ ਕੱਢ ਕੇ।
ਹਾਈ ਕੋਰਟ ਨੇ ਵੀ ਕਿਹਾ ਹੈ ਵੀ ਤੁਸੀਂ ਲੱਖ ਬੰਦਾ ਜਾਵੇ, ਦੋ ਲੱਖ ਬੰਦਾ ਜਾਵੇ, ਹਾਈ ਕੋਰਟ ਵੀ ਕਹਿ ਰਿਹਾ ਹੈ, ਕੋਈ ਆਬਜੈਕਸ਼ਨ ਨਹੀਂ ਹੈ, ਪਰ ਲੇਕਿਨ ਜਿਹੜੇ ਹਥਿਆਰ, ਟਰੈਕਟਰ, ਟਰਾਲੀਆਂ ਲੈ ਕੇ ਜਾ ਰਹੇ ਹੋ, ਉਸ ਚੀਜ਼ ਦਾ ਮਤਲਬ
ਕਿਸੇ ਵੀ ਟਰੈਕਟਰ ਦੇ ਵਿੱਚ ਤੁਸੀਂ ਦਾਖਲ ਹੋ ਵੀ ਰਾਸ਼ਨ ਤੋਂ ਬਿਨਾ।
ਟਰੈਕਟਰ ਉਹ- ਉਹਨਾਂ ਦਾ ਕਹਿਣਾ ਹੈ ਵੀ ਇਸ ਦੇ ਨਾਲ ਪ੍ਰੋਬਲਮ ਖੜੀ ਹੁੰਦੀ ਹੈ। ਹਾਈ ਕੋਰਟ ਕਹਿੰਦਾ ਦੋ ਲੱਖ ਬੰਦੇ ਜਾਵੇ, ਕੋਈ ਇਤਰਾਜ਼ ਨਹੀਂ।
ਨਹੀਂ, ਨਹੀਂ,
ਸੌਣਗੇ ਕਿੱਥੇ?
ਦੇਖੋ, ਇਹ ਅਸੀਂ ਇਹ ਮੰਨਦੇ ਆ ਵੀ ਜਿਹੜੇ ਕੋਰਟ ਕੂਟ ਨੇ ਸਾਡੇ ਨਹੀਂ ਹੈਗੇ, ਅਸੀਂ ਮੰਨਦੇ ਆ ਵੀ ਸਾਡੇ ਵਿਰੋਧੀ ਨੇ। ਜੇ ਕੋਰਟ ਨੂੰ ਇੰਨਾ ਫਿਕਰ ਹੋਵੇ ਵੀ ਕਿਸਾਨ ਟਰੈਕਟਰ ਟਰਾਲੀਆਂ ਨਾ ਲੈ ਕੇ ਜਾਵੇ, ਫਿਰ ਟਰੈਕਟਰ ਟਰਾਲੀਆਂ ਲੈ ਅਸੀਂ ਨਹੀਂ ਲੈ ਕੇ ਜਾ ਮੰਨ- ਨਹੀਂ- ਨਹੀਂ ਲੈ ਕੇ ਜਾਂਦੇ, ਫਿਰ ਜਿਹੜੇ ਰੋਡ ਦੇ ਉੱਪਰ ਕੰਧਾਂ ਦੀਵਾਰਾਂ ਖੜੀਆਂ ਕੀਤੀਆਂ ਨੇ, ਉਹ ਕਿਹੜੇ ਸੰਵਿਧਾਨ, ਕਿਹੜਾ ਕਾਨੂੰਨ ਕਹਿੰਦਾ ਵੀ ਅਸੀਂ ਕਰ ਸਕਦੇ ਆ? ਉਹ ਵੀ ਤਾਂ ਕਾਨੂੰਨ ਦੀ ਉਲੰਘਣਾ ਹੈ। ਕੋਰਟ ਨੂੰ ਇਹ ਵੀ ਚਾਹੀਦਾ ਸੀ ਵੀ ਖੱਟਰ ਸਰਕਾਰ ਨੂੰ ਕਹੇ ਵੀ ਰੋਡ ਸਾਫ਼ ਕਰੋ, ਫਿਰ ਕਿਸਾਨ ਸ਼ਾਂਤਮਈ ਤਰੀਕੇ ਬਾ- ਪੈਦਲ ਵੀ ਚਲੇ ਜਾਣਗੇ, ਪਰ ਘੱਟੋ ਘੱਟ ਰੋਡ ਤਾਂ
ਅੱਜ ਸੰਯੁਕਤ ਮੋਰਚੇ ਵੱਲੋਂ ਅੱਜ ਜਿਹੜਾ ਕਾਲਾ ਦਿਨ ਮਨਾਇਆ ਜਾ ਰਿਹਾ ਭਾਰਤ ਦੇ ਵਿੱਚ, ਕਿਉਂਕਿ ਜਿਹੜੀ ਖੱਟਰ ਸਰਕਾਰ ਨੇ ਸਿੱਧੀਆਂ ਗੋਲੀਆਂ ਚਲਾ ਕੇ ਸਾਡੇ ਕਿਸਾਨਾਂ ਨੂੰ ਆ, ਸ਼ਹੀਦ ਕੀਤਾ ਹੈ, ਆ ਸ਼ੁਭਕਰਨ ਨੂੰ ਸ਼ਹੀਦ ਕੀਤਾ ਹੈ, ਸਿਰ 'ਚ ਗੋਲੀ ਮਾਰ ਕੇ, ਤੇ ਹੋਰ ਕਿਸਾਨ ਵੀ ਸ਼ਹੀਦ ਹੋਏ ਨੇ ਤੇ ਫੱਟੜ ਹੋਏ ਨੇ। ਕਈ ਕਿਸਾਨ, ਕਈ ਸੌ ਸੈਂਕੜੇ ਕਿਸਾਨ ਫਿਰ ਜਿਹੜੇ ਫੱਟੜ ਹੋਏ ਨੇ, ਉਹ ਹਸਪਤਾਲਾਂ 'ਚ ਪਏ ਨੇ। ਇਸ ਕਰਕੇ ਇਸ ਅਤਿਆਚਾਰ ਦੇ ਖਿਲਾਫ ਅਸੀਂ ਅੱਜ ਸੰਯੁਕਤ ਮੋਰਚੇ ਵੱਲੋਂ ਸਾਰੇ ਭਾਰਤ ਦੇ ਵਿੱਚ ਕਾਲਾ ਦਿਨ ਮਨਾ ਰਹੇ ਹਾਂ ਤੇ ਅ, ਖੱਟਰ ਤੇ ਮੋਦੀ ਸਰਕਾਰ ਦੇ ਪੁਤਲੇ ਫੂਕ ਰਹੇ ਹਾਂ ਸਾਰੇ ਭਾਰਤ ਦੇ ਵਿੱਚ।
ਅਸੀਂ ਕਹਾਨ- ਕਿਸਾਨਾਂ ਦੀ ਸ਼ਹਾਦਤ ਦੇ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ।
ਜੋ ਕੁਝ ਵੀ ਹੋ ਰਿਹਾ ਮੋਦੀ ਸਰਕਾਰ ਤੇ ਅਮਿਤ ਸ਼ਾਹ ਦੇ ਇਸ਼ਾਰੇ ਉੱਤੇ ਜੇ ਤਾਨਾਸ਼ਾਹੀ ਰਵੱਈਆ ਖੱਟੜ ਸਰਕਾਰ ਅਪਣਾ ਰਹੀ ਆ, ਉਹ ਬਹੁਤ ਹੀ ਨਿੰਦਣਯੋਗ ਆ। ਅਸੀਂ ਉਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਚੌਦਾਂ ਮਾਰਚ ਨੂੰ ਸੰਯੁਕਤ ਮੋਰਚੇ ਨੇ ਜਿਹੜਾ ਵੱਡਾ ਫੈਸਲਾ ਕਰ ਲਿਆ ਦਿੱਲੀ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ, ਉਹ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ ਜੀ। ਇਹ ਅਤਿਆਚਾਰ ਜੋ ਵੱਧ ਰਿਹਾ, ਅਸੀਂ ਇਹਨੂੰ ਕਦੀ ਬਰਦਾਸ਼ਤ ਨਹੀਂ ਕਰਾਂਗੇ ਜੀ।
ਕਿਸਾਨਾਂ ਕੀ ਏਕਤਾ ਕਿਉਂ ਦਿਖਾਈ ਦੇ ਰਹੀ? ਐਸਕੇਐਮ ਅਲੱਗ ਬੋਲੀ ਬੋਲ ਰਹੇ ਹੈ ਤੇ ਜਿਹੜੇ ਦੋ ਦੂਜੀ ਜਥੇਬੰਦੀਆਂ ਉੱਥੇ ਬਾਰਡਰਾਂ ਬੈਠੇ ਉਹਨਾਂ ਦੇ ਮੰਨ ਲਓ।
ਅਸੀਂ ਬਿਲਕੁਲ ਉਹਨਾਂ ਦੀ ਹਮਾਇਤ ਤੇ ਖੜੇ ਆ, ਡਟ ਕੇ ਖੜੇ ਆ। ਸੰਯੁਕਤ ਮੋਰਚਾ, ਸਾਡੀ ਛੇ ਮੈਂਬਰੀ ਕਮੇਟੀ ਦੇ ਜਿਹੜੀ ਸਾਡੇ ਸੀਨੀਅਰ ਲੀਡਰ ਜਿਹੜੇ ਆ, ਉਹ ਗੱਲਬਾਤ ਕਰਨ ਲਈ ਤਿਆਰ ਆ। ਜਲਦੀ ਤੁਹਾਨੂੰ ਸਾਰੇ ਪਲੇਟਫਾਰਮ ਤੇ ਨਜ਼ਰ ਆਉਣਗੇ ਜੀ।
ਦੇਖੋ ਜੀ, ਅੱਜ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਸੱਦਾ ਸੀਗਾ ਕਿ ਅਸੀਂ ਨੇ ਮੋਦੀ ਦੇ ਖੱਟਰ ਦੇ ਤੇ ਪੁਤਲੇ ਸਾੜਨੇ ਹੈਗੇ ਨੇ, ਕਿਉਂਕਿ ਜਿਵੇਂ ਅਸੀਂ ਦੇਖ ਰਹੇ ਹਾਂ ਸਮਾਜ ਦੇ ਵਿੱਚ ਜਿੱਧਰ ਨੂੰ ਸ- ਜਾ ਰਹੀ ਹੈ ਸਰਕਾਰ, ਫਾਸ਼ੀਵਾਦੀ ਰੁਝਾਨ ਜਿਹੜੇ ਨੇ ਲਗਾਤਾਰ ਪੈਦਾ ਹੋ ਰਹੇ ਨੇ। ਇਸ ਤੋਂ ਵੱਧ ਕੇ ਹੋਰ ਕੀ ਹੈ ਕਿ ਸਾਨੂੰ ਆਪਣੀ ਆਵਾਜ਼ ਉਠਾਉਣ ਦਾ ਅਧਿਕਾਰ ਨਹੀਂ ਹੈ। ਇੱਕ ਕਿਸਾਨ ਜਿਹੜਾ ਹੈਗਾ ਆਪਣੀ ਆਵਾਜ਼ ਬੁਲੰਦ ਕਰਨ ਲਈ ਦਿੱਲੀ ਵੱਲ ਨੂੰ ਜਾਂਦਾ ਹੈਗਾ ਤੇ ਸਰਕਾਰ ਉਹਦੇ ਉੱਪਰ ਪੁਲਿਸ ਜਿਹੜੀ ਹੈਗੀ ਹੈ ਖੱਟਰ ਸਰਕਾਰ ਦੇ ਕਹਿਣ ਤੇ ਸਿੱਧੀਆਂ ਹੀ ਗੋਲੀਆਂ ਚਲਾਉਂਦੀ ਆ। ਇਹ ਇੱਕ ਹਿੰਦੂ ਭਾਰਤ ਦੇ ਵਿੱਚ ਜਿਹਨੂੰ ਅਸੀਂ ਡੈਮ ਲੋਕਤੰਤਰ ਰਾਜ ਕਹਿ ਰਹੇ ਆ, ਉਸ ਦੇ ਵਿੱਚ ਅਜਿਹਾ ਹੋ ਰਿਹਾ ਆ। ਲੋਕ ਇਸ ਨੂੰ ਕਿਸੇ ਹਰ ਹਾਲਤ ਵਿੱਚ ਬਰਦਾਸ਼ਤ ਨਹੀਂ ਕਰਨਗੇ। ਜੇ ਸਰਕਾਰ ਇਸ ਜ਼ੁਲਮ ਤੋਂ ਨਹੀਂ ਹਟਦੀ ਤਾਂ ਲੋਕ ਸੜਕਾਂ ਤੇ ਆਉਣਗੇ ਜੀ।
ਐਸਕੇਐਮ ਵੱਲੋਂ ਕੀ ਫੈਸਲਾ ਹੈ, ਹੁਣ ਕਿੱਥੇ ਕਿੱਥੇ ਪ੍ਰਦਰਸ਼ਨ ਹੋਣੇ, ਇਹ ਸਾਰਾ ਦੱਸੋ।
ਦੇਖੋ ਜੀ, ਹਰ ਜਿਹੜੇ ਬਲਾਕ ਲੈਵਲ ਤੇ ਵੀ, ਡਿਸਟ੍ਰਿਕਟ ਲੈਵਲ ਤੇ ਵੀ, ਹਰ ਜਗ੍ਹਾ ਤੇ ਅੱਜ ਜਿਹੜਾ ਹੈਗਾ ਕਾਲੇ ਝੰਡਿਆਂ ਦੇ ਨਾਲ ਇਸ ਜਿਹੜਾ ਹੈਗਾ ਪ੍ਰਦਰਸ਼ਨ ਹੋ ਰਿਹਾ ਤੇ ਵੱਖ-ਵੱਖ ਜਗ੍ਹਾ ਤੇ ਸਰਕਾਰ ਦੇ ਪੁਤਲੇ ਜਿਹੜੇ ਨੇ ਉਹ ਸਾੜੇ ਜਾ ਰਹੇ ਨੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.